ਅਸੀਂ ਪਿਛਲੇ ਲੰਮੇ ਸਮੇਂ ਤੋਂ ਪੰਛੀਆਂ ਦੀਆਂ ਅਲੋਪ ਹੋ ਰਹੀਆਂ ਪ੍ਰਜਾਤੀਆਂ ਨੂੰ ਬਚਾ ਰਹੇ ਹਾਂ, ਕਿਉਂਕਿ ਜਿਹੜੀਆਂ ਪੰਛੀਆਂ ਦੀਆਂ ਪ੍ਰਜਾਤੀਆਂ ਅਲੋਪ ਹੋ ਰਹੀਆਂ, ਅਸੀਂ ਉਹਨਾਂ ਦੇ ਲੋਕਾਂ ਦੇ ਵਿੱਚ ਵੀ ਉਹ ਜਾਗਰੂਕਤਾ ਫੈਲੇ, ਉਹਦੇ ਕਰਕੇ ਹਰ ਸਾਲ ਸਪੈਰੋ ਡੇ ਮਨਾਉਂਦੇ ਹਾਂ ਤੇ ਹੋਰ ਦਿਨ ਵੀ ਮਨਾਉਂਦੇ ਰਹਿੰਦੇ ਹਾਂ ਆਉਂਦੇ ਹਾਂ ਕਿਉਂਕਿ ਲੋਕਾਂ ਦੇ ਵਿੱਚ ਜਾਗਰੂਕਤਾ ਇਸ ਕਰਕੇ ਹੀ ਫੈਲੂਗੀ ਜੇ ਆਪਾਂ ਲੋਕਾਂ ਨੂੰ ਇਹ ਰਿਅਲਾਈਜ਼ ਕਰਾਉਂਦੇ ਰਹਾਂਗੇ ਕਿ ਇਹ ਪੰਛੀ ਆਪਣੀਆਂ ਗਲਤੀਆਂ ਕਰਕੇ ਖਤਮ ਹੋਇਆ। ਮੈਂ ਤਾਂ ਜੀ ਇਹੀ ਕਹਿਣਾ ਵੀ ਆਪਣੇ ਜਨਮ ਦਿਨਾਂ ਦੀ ਖੁਸ਼ੀ ਦੇ ਵਿੱਚ ਆਪਾਂ ਹੋਰ ਬਹੁਤ ਸਾਰੀਆਂ ਸੈਲੀਬ੍ਰੇਸ਼ਨ ਕਰਦੇ ਹਾਂ ਤੇ ਆਪਾਂ ਜੇ ਇਹਨਾਂ ਨੰਨੇ ਪੰਛੀਆਂ ਨੂੰ ਬਚਾਉਣ ਦੇ ਲਈ ਰਹਿਣ ਬਸੇਰੇ ਲਗਾ ਦਈਏ ਜਾਂ ਇਹਨਾਂ ਨੂੰ ਬਚਾਉਣ ਦੇ ਲਈ ਬੂਟੇ ਲਗਾ ਦਈਏ ਤਾਂ ਉਹ ਵਧੀਆ ਗੱਲ ਹੈ।
ਇਹਨਾਂ ਨੇ ਚਿੜੀਆਂ ਬਚਾਉਣ ਲਈ ਜਿਹੜਾ ਸਹਿਯੋਗ ਕੀਤਾ ਹੈ, ਜਿਹੜਾ ਵਡਮੁੱਲਾ ਯੋਗਦਾਨ ਪਾਇਆ, ਉਹਨਾਂ ਲਈ ਇਹਨਾਂ ਦਾ ਧੰਨਵਾਦ ਕਰਨੇ ਲਫ਼ਜ਼ ਛੋਟੇ ਪੈਂਦੇ ਆ। ਕੋਈ ਲਫ਼ਜ਼ ਨਹੀਂ ਹੈ ਜਿਹਨਾਂ ਨਾਲ ਧੰਨਵਾਦ ਕੀਤਾ ਜਾ ਸਕੇ। ਜਾਨਵਰ, ਪੰਛੀ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਨੇ। ਜੇ ਅਸੀਂ ਪੰਛੀਆਂ ਨੂੰ ਜ਼ਿੰਦਗੀ ਚੋਂ ਕੱਢ ਦਿਆਂਗੇ, ਇਹਨਾਂ ਦੀ ਆਵਾਜ਼ ਸਾਡੇ ਕੰਨਾਂ 'ਚ ਗੂੰਜਣੀ ਬੰਦ ਹੋ ਜੇ, ਤਾਂ ਮੈਨੂੰ ਲੱਗਦਾ ਜ਼ਿੰਦਗੀ ਵੀਰਾਨ ਹੋ ਜਾਣੀ ਆ। ਵੀਰਾਨ ਜ਼ਿੰਦਗੀ ਦੇ ਵਿੱਚ ਤੁਸੀਂ ਲੋਕਡਾਊਨ ਆਇਆ ਸੀਗਾ, ਅਸੀਂ ਦੇਖਿਆ ਨਾ ਵੀ ਸਾਡਾ ਕੀ ਹਾਲਾਤ ਰਹੇ ਆ ਉਦੋਂ। ਤੇ ਉਦੋਂ ਜੇ ਕੋਈ ਸਾਨੂੰ ਸਹਿਯੋਗ ਸਹਾਰਾ ਦਿੱਤਾ ਹੈ, ਪੰਛੀਆਂ ਦੀ ਚਹਿਚਹਾਟ ਨੇ, ਚਿੜੀਆਂ ਦੇਖ ਕੇ ਕਿੰਨੇ ਬੰਦਿਆਂ ਨੇ, ਕਿੰਨਿਆਂ ਨੇ ਘਰੇ ਮੰਨ ਲਓ ਵੀ ਇਹਨਾਂ ਨੂੰ ਚੋਗਾ ਪਾ ਕੇ ਆਪਦਾ ਟਾਈਮ ਪਾਸ ਕੀਤਾ। ਮੈਂ ਹਮੇਸ਼ਾ ਹੀ ਇਹ ਉਮੀਦ ਕਰਦਾ ਕਿ ਇਹ ਵੀਰ ਬਹੁਤ ਸੋਹਣਾ ਉਪਰਾਲਾ ਜਿਹੜਾ ਕਰਦੇ ਆ ਰਹੇ ਆ, ਹਮੇਸ਼ਾ ਹੀ ਕਰਦੇ ਰਹਿਣਗੇ ਤੇ ਮੇਰੇ ਵੱਲੋਂ ਇਹਨਾਂ ਨੂੰ ਪੂਰਨ ਸਹਿਯੋਗ ਹੈ। ਜਿੱਥੇ ਕਹਿਣਗੇ, ਜਿਵੇਂ ਕਹਿਣਗੇ, ਹਮੇਸ਼ਾ ਇਹਨਾਂ ਦੇ ਆਪਾਂ ਨਾਲ ਖੜ੍ਹੇ ਹਾਂ। ਜੋ ਸੇਵਾ ਲਾਉਣਗੇ ਉਹ ਤਿਲ ਫੁੱਲ ਆਪਾਂ ਨਾਲ ਨਿਭਾਂਗੇ।